ਕਿਤੇ ਮੂੰਹ ਦਿਖਾਉਣ ਜੋਗੀ ਨਹੀਂ ਮੈਂ ਤਾਂ।
ਹਾਏ ਹਾਂ, ਲੈ ਫੜ ਚਾਹ ਦੀ ਘੁੱਟ ਪੀ ਲਾ, ਫਿਰ ਆਪ ਬਿਮਾਰ ਹੋ ਜਾਏਗੀ।
ਬੰਤੋ ਕਾਸੇ ਨੂੰ ਜੀ ਨਹੀਂ ਕਰਦਾ ਮੇਰਾ ਤਾਂ।
ਨਹੀਂ ਜੀ ਤਾਂ ਨਹੀਂ ਕਰਦਾ, ਲੈ ਫੜ, ਆਖੇ ਲੱਗੀ ਦਾ ਹੁੰਦਾ।
ਮੇਰਾ ਤਾਂ ਐ ਜੀ ਕਰੀ ਜਾਂਦਾ ਵੀ ਮੈਂ ਹੀ ਮਰ ਜਾ ਕੁਛ ਖਾ ਕੇ ਪਰੇ।
ਤੂੰ ਕ ਤੂੰ ਕਹ ਮਰ ਜੇ, ਮਾੜਾ ਤਾਂ ਉਹਨੇ ਕੀਤਾ।
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਨਿਜੜੀ ਗਈ ਕਿੱਥੇ ਐ, ਕਿਹਦੇ ਨਾਲ ਗਈ ਐ ਉਹ, ਸਮਝ ਤੋਂ ਬਾਹਰ ਗੱਲ ਹੋਈ ਪਈ ਐ।
ਜੇ ਹਾਂ ਇਹ ਪਤਾ ਹੋਵੇ ਤਾਂ ਫੜ ਨਾ ਲਿਆ ਅੱਗੇ ਕਿਸੇ ਪਾਸਿਓਂ। ਹੁਣ ਜਦੋਂ ਆਪਾਂ ਨੂੰ ਪਤਾ ਹੀ ਨਹੀਂ ਵੀ ਕਿੱਧਰ ਉੱਜੜੀ ਆ, ਕਿੱਧਰ ਨਿਕਲ ਗਈ, ਕੀ ਪਤਾ ਹੁਣ।
ਮੈਨੂੰ ਤਾਂ ਉਹ ਸ਼ੱਕ ਉਹ ਮਲੰਗ ਤੇ ਹੀ ਐ, ਉਹ ਤੋਂ ਸਿਵਾਏ ਉਹ ਕਿਸੇ ਨਾਲ ਨਹੀਂ ਗਈ।
ਹੁਣ ਭਾਈ ਫੇਰ ਆਪਾਂ ਤਾਂ ਹੁਣ ਦੇਖੇ ਬਿਨਾਂ ਉਹਨੂੰ ਵੀ ਨਹੀਂ ਕਹਿ ਸਕਦੇ ਜਿੰਨਾ ਚਿਰ ਪਤਾ ਨਹੀਂ ਲੱਗਦਾ। ਨਾਲੇ ਪੁਲਿਸ ਭਾਲਦੀ ਫਿਰਦੀ ਆ, ਕੋਈ ਨਹੀਂ ਪਤਾ ਤਾਂ ਲੱਗ ਜੂਗਾ ਕਿੰਨੀ ਕੁ ਦੂਰ ਜਾ ਵੜੇ ਹੋਣਗੇ।
ਹੁਣ ਕਰਾਂਗੇ ਵੀ ਕੀ, ਅੱਧੇ ਪਿੰਡ ਨੂੰ ਤਾਂ ਪਤਾ ਲੱਗ ਹੀ ਗਿਆ ਹੋਊਗਾ। ਜਦੋਂ ਆਪਾਂ ਐਂ ਤੁਰੇ ਫਿਰਦੇ ਆਂ, ਘੁਸਰ ਮੁਸਰ ਕਰਦੇ ਆਂ, ਲੋਕ ਸਭ ਸਮਝ ਜਾਂਦੇ ਅੱਜ ਕੱਲ੍ਹ।
ਲੈ ਸਮਝਣਾ ਤਾਂ ਹੈਗਾ ਹੀ ਆ। ਹੁਣ ਜਰਨੈਲ ਘਰੇ ਆਉਂਦਾ ਤੇਰੇ ਭਾਜੀ, ਪਤਾ ਨਹੀਂ ਲੋਕਾਂ ਨੂੰ ਵੀ ਕੀ ਲੈਣ ਆਉਂਦਾ ਇਹ, ਕੀ ਗੱਲ ਹੈ, ਬਥੇਰਾ ਬਿਟਕਾਂ ਲੈਂਦੇ ਆ।
ਨਾਲੇ ਮੈਨੂੰ ਤਾਂ ਜਰਨੈਲ ਤੋਂ ਸ਼ਰਮ ਆਈ ਜਾਂਦੀ ਐ ਵੀ ਇਹਨੂੰ ਕਿਸੇ ਗੱਲ ਦਾ ਪਹਿਲਾਂ ਪਤਾ ਹੋਊਗਾ, ਸਾਡੇ ਕੋਲ ਤਾਂ ਭਾਫ ਨਹੀਂ ਕੱਢੀ।
ਵੇਖੋ ਭਾਈ, ਨਾਲੇ ਐਂ ਹੁੰਦਾ ਭੈਣੇ, ਬਾਹਰ ਤਾਂ ਵੱਧ ਪਤਾ ਹੁੰਦਾ ਲੋਕਾਂ ਨੂੰ, ਘਰੇ ਬੈਠੀਆਂ ਆਪਾਂ ਪਰਦੇ ਪਾ ਲੈਂਦੀਆਂ ਜਵਾਕਾਂ ਦੀਆਂ ਗੱਲਾਂ ਤੇ।
ਗੱਲ ਤਾਂ ਉਹੀ ਆ, ਹੁਣ ਘਰੇ ਬੈਠੇ ਨੂੰ ਪਤਾ ਵੀ ਨਹੀਂ ਲੱਗਦਾ। ਅੱਛਾ ਦੂਜਾ ਸ਼ਰਮੋ ਸ਼ਰਮੀ ਅਗਲਾ ਕਿਸੇ ਧੀ ਭੈਣ ਦੀ ਗੱਲ ਕਹਿੰਦਾ ਨਹੀਂ, ਅਗਲਾ ਕਹਿੰਦਾ ਜੇ ਕਹਾਂਗੇ ਤਾਂ ਗਲ ਪੈ ਜਾਣਗੇ।
ਉਹੀ ਤਾਂ ਗੱਲ ਹੈਗੀ। ਆਹ ਪਰਦੇ ਲੁਕਾਉਣ ਦੇ ਮਾਰਨ ਤਾਂ ਦੂਜੀ ਵਾਰ ਵਿੱਢਣਾ ਵਿੱਢਿਆ ਸੀ ਵੀ ਚੱਲ ਬਸੂ ਰਸੂ ਆਪਦੇ ਘਰੇ।
ਮੈਂ ਤਾਂ ਐਂ ਕਹਿੰਦੀ ਆ ਬੰਤੋ, ਉਹਨੇ ਭੋਰਾ ਹੀ ਨਹੀਂ ਸੋਚਿਆ ਵੀ ਮੇਰੀ ਮਾਂ ਨੇ ਮੇਰੇ ਸੁੱਖ ਮਾਰੀ ਵਿਆਹੀ ਆ ਮੈਨੂੰ, ਹੋਰ ਥਾਂ ਵੀ ਉੱਥੇ ਮੈਂ ਫਿਰਦੀ ਸੀ ਲੋਕਾਂ ਦੇ ਭਾਂਡੇ ਮਾਂਜਦੀ।
ਫਿਰ ਆਹ ਤਾਂ ਸੋਚਦੀਆਂ ਨਹੀਂ ਉਦੋਂ ਮਾਂ ਪਿਓ ਨੇ ਦੀਂਦਾ ਜਦੋਂ ਇਹੋ ਜਿਹੇ ਕੰਮ ਕਰਦੀਆਂ ਨੇ, ਉਹ ਤਾਂ ਅੰਨੀਆਂ ਹੋ ਜਾਂਦੀਆਂ ਇਹ ਜਮਾਂ।
ਗੱਲ ਗੱਲ ਚੱਲ ਜਰਨੈਲ ਆਉਂਦਾ, ਪਤਾ ਨਹੀਂ ਕੀ ਖਬਰ ਸਬਰ ਲਿਆਇਆ ਹੋਊਗਾ। ਕੀ ਕੁਛ ਲੱਗਿਆ ਬਈ ਪਤਾ?
ਹਾਂ
ਲੱਗਿਆ ਪਤਾ, ਥਾਣੇ 'ਚੋਂ ਫੋਨ ਆਇਆ ਮੈਨੂੰ, ਉਹ ਫੜੀ ਬੈਠੇ ਉੱਥੇ।
ਫੜੀ ਬੈਠੇ ਆ
ਹਾਂ,
ਨਾ ਮੁੰਡਾ ਕੌਣ ਹੈਗਾ?
ਮੁੰਡਾ ਇਹਨੂੰ ਪਤਾ ਹੀ ਹੋਊਗਾ। ਹਾਂਜੀ, ਉਹਨੇ ਤਾਂ ਮੈਥੋਂ ਲੁੱਕ ਰੱਖਦੀ ਰਹੀ, ਪਿੰਡ ਦਾ ਹੀ ਮੁੰਡਾ ਹੈਗਾ। ਹੈਂ,
ਤੂੰ ਮੈਂ ਮਰ ਜਾ।
ਪਿੰਡ ਦਾ? ਨਹੀਂ ਮੈਨੂੰ ਤਾਂ ਕੁਛ ਨਹੀਂ ਪਤਾ ਬਾਈ, ਕਿਹੜਾ ਮੁੰਡਾ ਪਿੰਡ ਦਾ।
ਉਹ ਤਾਂ ਪੜ੍ਹਾਉਂਦੀ ਸੀ, ਕਹਿੰਦੀ ਮੈਨੂੰ ਪੜ੍ਹਾਉਂਗੀ, ਐਂ ਕਰੂੰ, ਆਪ ਹੀ ਮਰਜ਼ੀਆਂ ਕਰਦੀ ਸੀਗੀ। ਆਹ ਦੇਖ ਲੈ ਹੁਣ ਕੀ ਕੁਛ ਕਰਤਾ ਉਹਨੇ।
ਪੜ੍ਹਾਉਂਦੇ ਤਾਂ ਆਪਾਂ ਧੀ ਪੁੱਤ ਵਾਸਤੇ ਚੰਗੇ ਹੀ ਸੋਚਦੇ ਆਂ ਵੀ ਚੱਲ ਚਾਰ ਅੱਖਰ ਪੜ੍ਹ ਲੂ ਕੋਈ, ਆਪਦੇ ਪੈਰਾਂ ਸਿਰ ਹੋ ਜੂ। ਹੁਣ ਐਂ ਤਾਂ ਨਹੀਂ ਸੀ ਪਤਾ ਵੀ ਬਾਹਰ ਆਹ ਕੁਛ ਕਰਦੀ ਫਿਰਦੀ ਐ।
ਨਾਲੇ ਕੋਈ ਨਾ ਬੇਸੂਹੀ ਨਹੀਂ ਹੈਗੀ ਵੀ ਉਹਨੂੰ ਸੂਹ ਨਹੀਂ, ਤੀਹ ਸਾਲ ਦੀ ਹੈ, ਸਾਰੀ ਸਮਝ ਹੈਗੀ। ਪਰ ਖਬੜਾ ਕੀ ਦਿਮਾਗ ਤੇ ਠੀਕਰਾ ਮੁੱਦਾ ਵੱਜਿਆ।
ਚਲੋ ਤਾਂ ਉਹਦਾ ਬੇਸੂਹੀ, ਤੁਸੀਂ ਮੈਨੂੰ ਜਮੀ ਨਹੀਂ ਦੱਸਿਆ ਹੈਂ, ਗੱਲ ਤਾਂ ਕਿੰਨੇ ਚਿਰ ਦੀ ਹੈ।
ਨਹੀਂ ਬਾਈ, ਗੱਲ ਤਾਂ ਕਿੰਨੇ ਚਿਰ ਦੀ ਹੈ ਹੀ ਨਹੀਂ। ਜੇ ਕੋਈ ਗੱਲ ਦਾ ਮੈਨੂੰ ਪਤਾ ਲੱਗਦਾ ਫੇਰ ਹੀ ਮਾੜੀ ਮੋਟੀ ਮੈਂ ਤੁਹਾਡੇ ਕੋਲੇ ਗੱਲ ਕਰਦੀ। ਆਹ ਤਾਂ ਚਾਣਚੱਕ ਹੀ ਬਸ ਜਦੋਂ ਗੱਲ ਹੋਈ ਹੈ ਦੂਜੇ ਦਿਨ ਮੈਂ ਤੁਹਾਨੂੰ ਦੱਸਤਾ। ਤੇ ਤੁਹਾਨੂੰ ਕਿਹਨੇ ਦੱਸਿਆ?
ਦੱਸਿਆ ਤਾਂ ਹੁਣ ਪਿੰਡ 'ਚ ਸਾਰੇ ਪਤਾ ਲੱਗਿਆ ਪਿਆ ਹੈਗਾ। ਦੱਸਿਆ ਕੀ ਸੀ, ਉਹ ਤਾਂ ਮੈਂ ਤੁਹਾਡੇ ਨਾਲ ਗੱਲ ਨਹੀਂ ਕਰੀ, ਚੱਲ ਮੈਂ ਕਿਹਾ ਤੁਹਾਨੂੰ ਪਤਾ ਨਹੀਂ ਹੋਣਾ।
ਨਹੀਂ ਆ ਥਾਣੇ ਵਾਲੀ ਕਹਿੰਦੀ ਆ ਮੈਂ ਤਾਂ।
ਥਾਣੇ 'ਚ ਫੋਨ ਆਇਆ ਹੈਗਾ, ਉਹ ਕਹਿੰਦੇ ਆ ਜਾਓ ਭਾਈ, ਲੈ ਗੱਲਬਾਤ ਕਰੋ, ਹਾਂ ਲੈ ਜਾਓ ਇੱਥੋਂ।
ਚਲੋ ਭਾਈ ਫਿਰ ਹੁਣ ਉਹਨਾਂ ਦੇ ਮੱਥੇ ਤੇ ਲੱਗਣਾ ਹੀ ਪਊਗਾ।
ਕੀ ਬੰਤੋ ਭੈਣ, ਕਿਤੇ ਕਿਸੇ ਸਾਡੇ ਨਾਲ ਵੱਡੇ ਵਡੇਰੇ ਨੇ ਥਾਣੇ ਦਾ ਮੂੰਹ ਨਹੀਂ ਦੇਖਿਆ ਸੀਗਾ।
ਲੈ ਵੇਖ ਲਾ, ਤੇ ਅਸੀਂ ਵੇਖਿਆ ਸੀ ਅਸੀਂ, ਮੈਂ ਤਾਂ ਆਪ ਹੁਣ ਇਹਦਾ ਕਰਕੇ ਜਾਨੀ ਆ, ਕੱਲੀ ਦਾ ਕਰਕੇ।
ਮੈਨੂੰ ਨਹੀਂ ਸੀ ਪਤਾ ਵੀ ਇਹੋ ਜਿਹੀ ਕਾਲੇ ਮੂੰਹ ਵਾਲੀ ਮੈਂ ਜੰਮੂ, ਮੈਨੂੰ ਥਾਣਿਆਂ ਦਾ ਮੂੰਹ ਦਿਖਾਊਗੀ।
ਰੋਨੀ ਕਾਹਤੋਂ ਐ? ਹੁਣ ਤਾਂ ਹੋ ਗਿਆ ਸਭ ਕੁਝ। ਹਾਂ, ਹੁਣ ਰੋਏ ਕੁਛ ਨਹੀਂ ਬਣਦਾ। ਚੱਲ ਹੁਣ ਚੱਲੀਏ, ਹੁਣ ਤਾਂ ਉੱਥੇ ਜਾ ਕੇ ਪਤਾ ਲੱਗੂਗਾ।
ਉਹਦੇ ਮੱਥੇ ਲੱਗੂਗੀ ਇਹੋ ਜਿਹੀ ਦੇ ਕਲੈਣੀ ਦੇ।
ਦੇਖ ਲਾ ਕਿਹੜੇ ਰਾਹ ਪਾਤਾ ਸਾਨੂੰ ਵੀ, ਉਹ ਕਿ ਬੁੜੀ ਉਮਰੇ ਹੈ ਥਾਣੇ ਦਰਬਾਰੇ ਚੜਾਤਾ। ਕੀ ਸੋਹਣੀਆਂ ਲੱਗਾਂਗੇ ਅਸੀਂ ਜਾਂਦੀਆਂ। ਚੱਲ ਉੱਠ।
ਚੱਲ ਰੋ ਨਾ ਹੁਣ, ਚੱਲ ਗੱਲਬਾਤ ਕਰੀਏ ਹੁਣ।
ਚੱਲ ਬਾਈ।
ਲੈ ਕੇ ਅੱਗੇ ਹੁਣ ਹੁਣ ਤਾਂ ਜਿਹੜਾ ਕਰਨਾ ਹੀ ਕਰਤਾ ਹੁਣ।
ਐ ਹਾਂ,
ਇਹਨੂੰ ਸਰਪੰਚ ਨੂੰ ਤਾਂ ਨਹੀਂ ਨਾਲ ਲੈ ਕੇ ਜਾਂਦਾ?
ਨਾ ਕਿਸੇ ਨੂੰ ਲੈ ਕੇ ਜਾਂਦੇ, ਆਪਾਂ ਆਪ ਹੀ ਉਹ ਕਰ ਲਾਂਗੇ।
ਕੀ ਕਰਾਉਣਾ ਹੈ? ਜਿੰਨਾ ਜ਼ਿਆਦੇ ਬੰਦਿਆਂ ਕੋਲੇ ਗੱਲ ਜਾਊ, ਜ਼ਿਆਦੇ ਗੱਲ ਖਿੰਡੂਗੀ।
ਪਿੰਡ 'ਚ ਤਾਂ ਗੱਲ ਦਾ ਪਤਾ ਹੀ ਹੈ ਹੁਣ, ਹੁਣ ਆਪਾਂ ਜ਼ਰੂਰੀ ਉਹ ਕਰਨੀ ਖਣਾਉਣੀ ਹੈ ਸਾਰਿਆਂ ਨੂੰ।
ਚੱਲ
ਭੱਜੇਗਾ ਕੁੜੀ ਲੈ ਕੇ, ਸ਼ਰਮ ਨਹੀਂ ਤੈਨੂੰ? ਤੇ ਨਸ਼ੇੜੀਆਂ ਨੂੰ ਪਤਾ ਕੀ ਐ, ਉਸ ਨੂੰ ਤੁਰਨ ਜੋਗਾ ਵੀ ਨਹੀਂ ਛੱਡਣਾ ਤੈਨੂੰ। ਤੈਨੂੰ ਦੱਸਤੀ ਗੱਲ, ਭਜਾ ਤੂੰ ਕੁੜੀਆਂ, ਵੱਡਾ ਆਸ਼ਕ ਭਜਾਉਂਦਾ ਤੂੰ ਕੁੜੀਆਂ। ਦੇਖ ਲਾ, ਫੌੜੀਆਂ ਤੇ ਤੁਰਨ ਜੋਗਾ ਵੀ ਨਹੀਂ ਛੱਡਣਾ ਮੈਂ। ਵੱਡੇ ਨਸ਼ੇੜੀ ਛੇੜਦੇ ਆ ਕੁੜੀਆਂ ਇੱਥੇ, ਵੱਡਾ ਆਸ਼ਕ।
ਬੇਸ਼ਰਮੇ, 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 ਹੈਂ?
ਨਾ ਭਾਈ ਨਾ ਭਾਈ, ਇਹ ਸਾਡਾ ਕੰਮ ਕੋਈ
ਚੱਲ ਕੋਈ ਨਾ,
ਇਹਨੇ ਪੁੱਤ ਕੁਛ ਵੀ ਨਹੀਂ ਸੋਚਿਆ ਮੇਰੇ ਬਾਰੇ ਵੀ ਮੇਰੀ ਮਾਂ ਕੱਲੀ ਐ। ਹੈ ਸ਼ਰਮ ਮੰਨ, ਮਰ ਜਾ ਚੱਪਣ ਤੇ ਨੱਕ ਡਬੋ ਕੇ। ਤੂੰ ਐ ਵੀ ਨਹੀਂ ਸੋਚਿਆ ਵੀ ਮੇਰੀ ਮਾਂ ਕੱਲੀ ਐ, ਸ਼ਰਮ ਨਹੀਂ ਆਉਂਦੀ।
ਨਾ ਮਾਤਾ ਨਾ ਮਾਰ, ਇਹ ਸਾਡਾ ਕੰਮ ਹੈਗਾ, ਅਸੀਂ ਆਪੇ ਹੀ ਦੇਖਾਂਗੇ। ਤੁਸੀਂ ਐਂ ਕਰੋ ਮਾਤਾ, ਕੁੜੀ ਨੂੰ ਘਰੇ ਲੈ ਕੇ ਜਾਓ ਤੇ ਅਸੀਂ ਆਪੇ ਦੇਖਾਂਗੇ ਉਹ ਮੁੰਡੇ ਨੂੰ। ਨਹੀਂ ਨਹੀਂ ਮਾਤਾ, ਕੁੱਟੋ ਨਾ, ਕੋਈ ਨਾ, ਅਸੀਂ ਆਪੇ ਦੇਖ ਲਾਂਗੇ।
ਕੋਈ ਨਹੀਂ ਬਾਈ ਜੀ, ਅਸੀਂ ਲੈ ਜਾਂਦੇ ਹਾਂ ਇਹਨਾਂ ਨੂੰ।
ਹਾਂ ਲੈ ਜਾਓ ਤੁਸੀਂ।
ਚੱਲ ਨੀ
ਮਾਸੀ, ਮਾਸੀ, ਮੇਰੀ ਗੱਲ ਸੁਣ,
ਨਹੀਂ ਲੈ ਜਾਓ
ਇਹ ਤਾਂ ਕਰੋ
Sunny
ਲੈ ਜਾਓ
ਕਰਾਉਣਾ ਕੀ ਐ ਕੱਢੀ ਵੱਡੀ ਤੋਂ, ਇਹਨੂੰ ਵੀ ਮਰਨ ਦੇ ਇੱਥੇ ਹੀ।
ਅੰਦਰ ਹੈਗਾ।
ਭਾਈ ਤੂੰ।
ਸਾਨੂੰ ਵੀ ਥਾਣੇ ਦਰਬਾਰੇ ਦਿਖਾਤੇ ਤੂੰ।
ਮਾਸੀ, Sunny ਅੰਦਰ ਆ, ਉਹਨੂੰ ਕੁੱਟੀ ਅੰਦਰ ਮੈਂ।
ਕੀ ਲੱਗਦਾ ਤੇਰਾ ਉਹ
ਹਜੇ ਵੀ Sunny ਅੰਦਰ ਹੈ,
ਨਹੀਂ
ਅੰਦਰ ਆ ਸਣੀ?
ਹਜੇ ਵੀ Sunny ਅੰਦਰ ਹੈ। ਹਾਂ, ਹਜੇ ਵੀ ਉਹ
ਭਾਈ, ਇਹਨੂੰ ਲੈ ਕੇ ਚੱਲੋ, ਘਰੇ ਲੈ ਕੇ ਚੱਲੋ ਤੁਸੀਂ।
ਸਾਹਿਬ ਜੀ, ਸਾਹਿਬ ਜੀ, ਮੈਂ ਤੁਹਾਡੇ ਪੈਰੀ ਹੱਥ ਲਾਉਣੀ ਆ, Sunny ਨੂੰ ਛੱਡ ਦੋ, ਛੱਡ ਦੋ।
ਆ ਨਹੀਂ, ਉਹਦਾ ਅਸੀਂ ਆਪੇ ਦੇਖਾਂਗੇ,
ਇਹ ਮਰ ਜਾਂਦੀ, ਇਹ ਮਰ ਮਰ ਜਾਣੀ ਤੂੰ ਅੱਧੀ, ਮਰ ਜਾਂਦੀ, ਮਰ ਜਾਂਦੀ ਅੱਧੀ।
ਉਰੇ ਫੜਾ ਮੈਨੂੰ।
ਤੁਸੀਂ ਲੈ ਕੇ ਚੱਲੋ ਭਾਈ।
ਹਾਂ
ਸਾਹਿਬ ਜੀ, ਮੇਰੀ ਗੱਲ ਸੁਣ ਲਓ।
ਚਲਤੀ ਹੈ, ਚੱਲ ਚੱਲ ਚਲਤੀ ਹੈ।
ਸਾਹਿਬ ਜੀ, ਸਾਹਿਬ ਜੀ।
ਖੜਾ ਓਏ, ਦੇਖ ਮੇਰਾ ਹਲਾ ਪ੍ਰਾਹੁਣਾ ਬਣਿਆ ਫਿਰਦਾ। ਖੜਾ ਹੋ। ਮੈਂ ਤੈਨੂੰ ਇੱਕ ਗੱਲ ਦੱਸਤੀ ਹੁਣ, ਕੁੜੀ ਸੀਗੀ ਬਾਲਗ ਤਾਂ ਬਚ ਗਿਆ ਤੂੰ, ਉਹਨਾਂ ਦੇ ਘਰ ਦੇ ਨੇ ਖਿਲਾਫ ਤੇਰੇ ਰਿਪੋਰਟ ਕੀਤੀ ਆ। ਐਦੂ ਬਾਅਦ ਮੇਰੇ ਡਿੱਕੇ ਨਹੀਂ ਆਉਣਾ ਚਾਹੀਦਾ, ਤੁਰਨ ਜੋਗਾ ਨਹੀਂ ਛੱਡਣਾ ਤੈਨੂੰ। ਤੈਨੂੰ ਦੱਸਤੀ ਗੱਲ, ਜਾ ਭੱਜ। ਬੁੱਢੇ ਆਸ਼ਕਾਂ ਨਾਲ ਅਸੀਂ ਜੇਲਾਂ ਨਹੀਂ ਭਰਨੀਆਂ, ਭੱਜ ਚੱਲ, ਮੈਨੂੰ ਦਿਸਣਾ ਹੀ ਚਾਹੀਦਾ ਇਹ ਤੋਂ ਬਾਅਦ ਇੱਥੇ। ਤੈਨੂੰ ਦੱਸਤੀ ਗੱਲ, ਮੇਰੇ ਹਾਲੇ ਆ ਜਾਣਗੇ ਇੱਥੇ।
ਚੱਲ ਚੱਲ ਕਲਾਣੀ ਹੈ।
ਛੱਡ ਤਾਂ ਦੇ।
ਹਾਂ, ਮਰ ਜਾ, ਮਰ ਜਾ ਜਿਹੜੀ ਉਖੜੀ ਹੈ। ਭੋਰੇ ਹੀ ਸ਼ਰਮ ਨਹੀਂ ਸੋਚੀ। ਨਹੀਂ ਤੂੰ ਮਾੜੀ ਮੋਟੀ ਤਾਂ ਸੋਚ ਲੈਂਦੀ, ਤੂੰ ਮੇਰੇ ਵੱਲ ਨਹੀਂ ਦੇਖ ਲੈਂਦੀ। ਹਾਂ
ਨਾ ਮੈਂ ਕੀ ਦੇਖਦੀ ਮਾਂ, ਨਾ ਅੱਜ ਤੱਕ ਮੇਰੀਆਂ ਕਿੰਨੀਆਂ ਕੁ ਸੁਣੀਆਂ ਨੇ ਤੂੰ, ਇਹ ਤਾਂ ਦੱਸ ਮੈਨੂੰ।
ਸੋਨੂੰ ਨੇ ਤੇਰਾ ਕੀ ਮਾੜਾ ਕਰਤਾ ਸੀਗਾ?
ਚਾਚਾ ਬਸ ਕਰ, ਤੂੰ ਤਾਂ ਨਾ ਹੀ ਬੋਲ।
ਹਾਂ ਲੈ ਦੇਖ,
ਕਦੇ ਹਾਦਾ ਨਾਰਾ ਨਹੀਂ ਮਾਰਿਆ ਨਾ। ਜਿੱਦੇ ਮੈਨੂੰ ਬੁੜੇ ਦੇ ਨਾਲ ਵਿਆਹ ਕੇ ਤੋਰਤਾ ਸੀ ਦੋ ਜਵਾਕਾਂ ਵਾਲੀ ਦੇ ਮਗਰ, ਉਹਦੇ ਤਾਂ ਤੂੰ ਬੋਲਿਆ ਨਾ, ਮੇਰੇ ਜਿੱਡੀ ਉਹਦੇ ਕੁੜੀ ਹੈਗੀ।
ਬੋਲਿਆ ਮੈਂ ਤਾਂ ਨਹੀਂ, ਮੈਂ ਜਿਵੇਂ ਤੇਰੀ ਮਾਂ ਕਰਦੇ ਚੰਗੇ ਹੀ ਕਰਦੀ ਐ।
ਨਹੀਂ ਤੇਰੇ ਫਾਇਦੇ ਵਾਸਤੇ ਹੀ ਕੀਤਾ ਸੀ ਬੁੜੇ ਨਾਲ, ਸ਼ਰਮ ਨਹੀਂ ਆਉਂਦੀ? ਆ ਕਰਤੂਤਾ ਕਰਦੀ ਫਿਰਦੀਆਂ। ਨਹੀਂ ਪਿੰਡ 'ਚ ਮੇਰਾ ਨੱਕ ਵਢਾਤਾ ਤੂੰ।
ਚ-
ਉੱਥੇ ਅਗਲੇ ਨੇ ਮੈਨੂੰ ਲਿਜਾ ਕੇ ਪਸ਼ੂਆਂ ਵਾਂਗੂ ਕੁੱਟਿਆ। ਕਿਉਂ? ਮੈਂ ਕਿਸੇ ਦਾ ਕੁਝ ਦੇਣਾ? ਮੈਂ ਜ਼ਿੰਦਗੀ ਨਹੀਂ ਜਿਉਣੀ?
ਮੇਰੀ ਗੱਲ ਸੁਣ, ਆ ਆ ਕੀ ਖੂਹ ਪੱਟਿਆ ਤੂੰ ਹੁਣੇ? ਚੰਗਾ ਕੀਤਾ?
ਮੈਂ ਕੀ ਕਰਾਂ ਮਾਸੀ, ਦੱਸ ਮੈਨੂੰ?
ਹਾਂ,
ਉੱਥੇ ਤੁਸੀਂ ਮੈਨੂੰ ਰਹਿਣ ਨਹੀਂ ਦਿੱਤਾ ਜਦੋਂ ਮੈਂ ਉਹਦੇ ਘਰੇ ਸੌਖੀ ਸੀਗੀ।
ਕੀ ਸੌਖੀ ਸੀ ਉੱਥੇ ਤੂੰ?
ਸੌਖੀ ਸੀ? ਲੋਕਾਂ ਦੇ ਤਾਂ ਕੋਹਾ ਕੂੜਾ ਸਿੱਟਦੀ ਫਿਰਦੀ ਸੀ, ਤੂੰ ਸੌਖੀ ਸੀ ਉੱਥੇ।
ਨਾ ਮੈਂ ਉੱਥੇ ਰੋਟੀ ਨਾ ਕਮਾ ਕੇ ਖਾਂਦੀ ਸੀ ਆਪਦੀ, ਉੱਠਦੀ ਪੈਂਦੀ ਤਾਨੇ ਵੇਲੇ ਤਾਂ ਨਹੀਂ ਸੀ ਸੁਣਦੀ।
ਨਹੀਂ, ਜਿਹੜੇ ਨਾਲ ਤੂੰ ਗਈ ਐ ਮਲੰਗ ਕੋਲੇ, ਉਹਦੇ ਕੋਲੇ ਕੀ ਐ ਤਾਂ ਦੱਸ ਦੇ। ਉਹ ਦੱਸ ਕਿਹੜੇ ਕਿੱਲਿਆਂ ਦਾ ਮਾਲਕ ਐ, ਐਂ ਦੱਸ ਤੂੰ ਮੈਨੂੰ।
ਇਹਨੇ ਤਾਂ ਮੇਰੇ ਵੀ ਛਾਂਪ ਪਵਾਤੀ।
ਨਾ ਮਾਸੀ, ਤੂੰ ਮੈਨੂੰ ਇਹ ਦੱਸ, ਉਤੋਂ ਮੈਨੂੰ ਮੇਰੇ ਘਰੋਂ ਮੇਰਾ ਪੈਰ ਕਿਉਂ ਪੱਟ ਕੇ ਲਿਆਈ? ਤੂੰ ਵੀ ਮੇਰੀ ਬੈਰੀ ਬਣੀ ਹੈਗੀ।
ਮੈਂ ਤਾਂ ਤੇਰਾ ਚੰਗਾ ਕੀਤਾ ਸੀ, ਪਰ ਤੇਰੇ ਕਰਮ ਹੀ ਫੁੱਟੇ ਹੋਏ ਐ। ਹਾਂ,
ਫਿਰ ਮੈਨੂੰ ਮੇਰੇ ਮਰਨ ਦੋ ਨਾ ਮੈਨੂੰ, ਮੈਂ ਜਿੱਧਰ ਮਰਾਂ ਜਾਉ। ਮੈਂ ਤੁਹਾਨੂੰ ਮੇਰੀ ਕੀ ਫਿਕਰ ਹੈ? ਫਿਰ ਮੇਰੇ ਪਿੱਛੇ ਕਿਉਂ ਆਉਂਦੇ ਹੋ?
ਤੂੰ ਤਾਂ ਮਾਰਤਾ ਸਾਰਿਆਂ ਨੂੰ, ਅਸੀਂ ਤਾਂ ਲੋਕਾਂ 'ਚ ਜਿਉਣਾ ਕਿ ਨਹੀਂ ਜਿਉਣਾ।
ਕਿਹੜੇ ਲੋਕਾਂ ਦੀ ਗੱਲ ਕਰਦੇ ਹੋ? ਜਦੋਂ ਜਦੋਂ ਮੈਨੂੰ ਕੁੱਟਦੇ ਹੁੰਦੇ ਸੀ, ਜਿਹੜੇ ਮੈਨੂੰ ਛਡਾਉਣ ਵੀ ਨਹੀਂ ਆਉਂਦੇ ਸੀ।
ਐਦੂ ਤਾਂ ਜੇ ਤੂੰ ਮਰ ਜੇ ਨਾ, ਜੇ ਤੂੰ ਮਰ ਜੇ ਮੈਨੂੰ ਸਬਰ ਆ ਜੇ ਵੀ ਮੇਰੀ ਇੱਕ ਧੀ ਸੀ ਉਹ ਮਰ ਗਈ।
ਆ ਆ
ਹਾਂ, ਆ ਰੋਣੇ ਨਾ ਰੋਵਾਂ ਮੈਂ।
ਸਾਰੇ ਪਿੰਡ 'ਚ ਪੱਟੀ ਮੇਸ ਕਰਾਤੀ। ਉਹਨੂੰ ਤਾਂ ਕਹਿਣੀ ਆ ਤੂੰ ਬੋਲਣਾ।
ਆ ਜਿਹੜਾ ਕੁਛ ਤੂੰ ਕਰਾਤਾ ਨਾ, ਪਿਓ ਦਾਦੇ ਨੇ ਨਹੀਂ ਇਹੋ ਜਿਹਾ ਕੁਛ ਕਦੇ ਦੇਖਿਆ ਸੀ ਪਹਿਲਾਂ।
ਨਹੀਂ, ਮੈਂ ਤਾਂ ਅੰਦਰ ਬੈਠੀ ਰਹੂੰ। ਆ ਤੇਰਾ ਚਾਚਾ ਪਿੰਡ ਵਿੱਚ ਦੀ ਲੰਘਦਾ, ਇਹ ਕੀ ਮੂੰਹ ਦਿਖਾਊਗਾ? ਲੋਕ ਮਿਹਣੇ ਮਾਰਨਗੇ ਵੀ ਤੇਰੀ ਭਤੀਜੀ ਭੱਜ ਗਈ ਸੀ।
ਇਹਨੂੰ ਕੀ ਹੈਗਾ ਚਾਚਿਆਂ ਤਾਇਆਂ ਦਾ, ਇਹਨੂੰ ਤਾਂ ਆਪ ਨੂੰ ਖੁੱਲ ਮਕਲਾਂਗਾ ਚਾਹੀਦੀਆਂ ਨੇ। ਇਹਨੇ ਆਖਿਆ ਚੱਲ ਹੁਣ ਮੈਨੂੰ ਕਿਸੇ ਨੇ ਕੁਝ ਕਹਿਣਾ ਨਹੀਂਗਾ, ਮੈਂ ਕਰ ਦਿਆਂ।
ਸਾਰਿਆਂ ਨੂੰ ਆਪੋ ਆਪਣੀ ਫਿਕਰ ਆ, ਸਾਰਿਆਂ ਨੂੰ ਆਪਦੀ ਇੱਜ਼ਤ ਪਿਆਰੀ ਆ, ਕਿਸੇ ਨੂੰ ਮੇਰੀ ਜ਼ਿੰਦਗੀ ਦਾ ਨਹੀਂ ਹੈਗਾ ਵੀ ਮੇਰੀ ਜ਼ਿੰਦਗੀ ਨਾਲ ਜਿਹੜਾ ਆਉਂਦਾ ਖੇਡ ਕੇ ਤੁਰ ਜਾਂਦਾ। ਵੀ ਮੈਂ ਵੀ ਆਪਦੀ ਜ਼ਿੰਦਗੀ ਜਿਉਣਾ ਚਾਹੁੰਦੀ ਆ, ਮੈਂ ਵੀ ਇਨਸਾਨ ਆ, ਮੈਨੂੰ ਵੀ ਜ਼ਿੰਦਗੀ ਜਿਉਣ ਦਾ ਹੱਕ ਹੈਗਾ।
ਤੇਰੀ ਮਾਂ ਨਹੀਂ, ਤੇਰੀ ਮਾਂ ਤੇਰਾ ਮਾੜਾ ਨਹੀਂ ਕਰਦੀ, ਸਮਝ ਲੈ ਗੱਲ ਨੂੰ ਹਜੇ ਵੀ ਤੂੰ।
ਨਾ ਮਾਸੀ, ਠੀਕ ਆ, ਮੇਰੀ ਮਾਂ ਮੇਰਾ ਮਾੜਾ ਨਹੀਂ ਕਰਦੀ। ਤੇ ਦੇਖਣ ਗਈ ਸੀ ਨਾ, ਫਿਰ ਕਿਉਂ ਨਹੀਂ ਆਈ? ਜਿੱਦੇ ਮੇਰੇ ਕੁੱਟ ਪੈਂਦੀ ਸੀ ਉਹਦੇ ਵੀ ਕਹਿਤਾ ਕੋਈ ਨਾ, ਤੇਰਾ ਬਾਪ ਵੀ ਮੈਨੂੰ ਕੁੱਟਦਾ ਸੀ। ਕਿਉਂ ਨਹੀਂ ਮੇਰਾ ਹੱਥ ਦਾ ਨਾਰਾ ਪੁੱਛਿਆ? ਕਿਉਂ ਇਹਨੇ ਮੈਨੂੰ ਜਿਵੇਂ ਬੱਕਰੀ ਫੜਾਉਂਦੇ ਹੁੰਦੇ ਐ ਫੜਾਤਾ?
ਜੇ ਜੇ ਹਾ ਦਾ ਨਾਰਾ ਮਾਰਿਆ ਸੀ ਨਾ, ਤਾਂ ਹੀ ਤੈਨੂੰ ਜਾ ਕੇ ਲਿਆਈਆਂ ਦੋਨੇ। ਅਸੀਂ ਆਪੇ ਉਹਨਾਂ ਨਾਲ ਪੰਚਾਇਤ 'ਚ ਗੱਲ ਕਰਦੀਆਂ। ਤੂੰ ਤਾਂ ਸਾਨੂੰ ਮੌਕਾ ਨਹੀਂ ਦਿੱਤਾ, ਤੂੰ ਤਾਂ ਡੰਡੂਰਾ ਹੋਰ ਹੀ ਕਰਕੇ ਬਹਿ ਗਈ।
ਉਦੋਂ ਆਈਆਂ, ਉਦੋਂ ਆਈਆਂ ਜਦੋਂ ਅਗਲੀ ਬਰਾਬਰ ਦਾ ਹਿੱਸਾ ਲੈਣ ਵਾਲੀ ਅਗਲੀ ਮਾਲਕਣ ਘਰ ਦੀ ਮੇਰੇ ਸਿਰ ਤੇ ਆ ਕੇ ਬਹਿ ਗਈ, ਉਦੋਂ ਆਈਆਂ ਤੁਸੀਂ।
ਨਾ ਅਸੀਂ ਉਹ ਜਾਣ ਕੇ ਵਿਆਹੀ ਹੈ ਤੈਨੂੰ? ਸਾਨੂੰ ਕੀ ਪਤਾ ਸੀ ਵੀ ਪਹਿਲਾਂ ਉਹ ਵਿਆਹਿਆ ਹੋਇਆ ਹੈ।
ਨਾ ਪਹਿਲਾਂ ਪੁੱਛ ਪੜਤਾਲ ਕਰ ਲੈਂਦੀ, ਤੈਨੂੰ ਕਾਹਦੀ ਕਾਹਲੀ ਸੀ? ਮੈਨੂੰ ਇਹ ਤਾਂ ਦੱਸ ਦੇ ਮਾਂ ਮੇਰੀਏ।
ਤੇਰੇ ਹੱਕ ਖਾਤਰ ਤਾਂ ਅਸੀਂ ਹੁਣ ਵੀ ਖੜਦੀਆਂ ਖੜਦੀਆਂ ਹੀ ਤੇਰੇ ਮਗਰ ਤਾਂ ਅਸੀਂ।
ਦੇਖ ਲੈ ਬੰਤੋ ਭੈਣੇ, ਤੈਨੂੰ ਸ਼ਾਬਾਸ਼ ਏ ਦਿੰਦੀ। ਜੇ ਮੈਨੂੰ ਆਹ ਗੱਲਾਂ ਦਾ ਪਹਿਲਾਂ ਪਤਾ ਹੁੰਦਾ ਨਾ, ਮੈਨੂੰ ਕਿਤੇ ਵੱਢ ਕੇ ਦੱਬ ਦਿੰਦਾ ਇਹਨੂੰ।
ਗੱਲ ਤਾਂ ਭਾਈ ਤੇਰੀ ਠੀਕ ਹੈ, ਹੈ ਤਾਂ ਇਹ ਦੱਬਣ ਵਾਲੀ।
ਕੁੜੀਏ, ਮੇਰੀ ਗੱਲ ਸੁਣ ਲੈ ਇੱਕ, ਇਦੂ ਬਾਅਦ ਘਰੋਂ ਪੈਰ ਪੱਟਿਆ ਨਾ, ਦੇਖ ਲਈ, ਇਹਨਾਂ ਨੇ ਬਹੁਤ ਪਹਿਲਾਂ ਪਰਦੇ ਪਾ ਲਏ, ਹੁਣ ਤੂੰ ਪੂਰੀ ਨਿਗਾਹ ਰੱਖਿਓ।
ਕੋਈ ਨਾ ਬਾਈ, ਨਿਗਾਹ ਹੀ ਹੈ।
ਹਾਂ, ਬਹੁਤ ਕੁਛ ਕਰ ਲਿਆ ਹੈ, ਤੇ ਜਦੋਂ ਮੈਨੂੰ ਕੋਈ ਵੀ ਗੱਲ ਹੋਈ, ਮੈਨੂੰ ਮਾੜਾ ਉਹਦੀ ਸੁਨੇਹਾ ਲਾ ਦਿਓ, ਮੈਂ ਇਹਨੂੰ ਉੱਥੇ ਬ- ਦੱਬੂੰਗਾ ਜਿੱਥੇ ਪਾਣੀ ਵੀ ਨਾ ਹੋਇਆ।
ਸੁਣ ਲਿਆ, ਸੁਣ ਲਿਆ ਤੂੰ?
ਅੱਜ ਤੱਕ ਤਾਂ ਸਾਰ ਨਹੀਂ ਸੀ ਲਈ ਕਿਸੇ ਨੇ, ਹੁਣ ਦੱਬਣ ਵਾਲੇ ਆ ਗਏ।
ਹਾਂ,
ਗੱਲ ਸੁਣ ਬੰਤੋ, ਜਿੱਥੇ ਵਿਆਹੀ ਸੀ ਨਾ ਉਹਨਾਂ ਨੂੰ ਕਰ ਫੋਨ ਤੇ ਇਹਨੂੰ ਉੱਥੇ ਹੀ ਭੇਜਾਂਗੇ।
ਕਿਉਂ ਹਾਏ ਕਿਵੇਂ? ਮੈਂ ਨਹੀਂ ਜਾਣਾ ਉੱਥੇ, ਮੈਂ ਨਹੀਂ ਜਾਣਾ ਜੁੜਾ, ਮੈਂ ਦੱਸਤਾ।
ਅੱਛਾ, ਜਾਣਾ ਨਹੀਂ ਤੂੰ, ਉਹ ਮਲੰਗ
ਹੋਰ ਕਿੱਥੇ ਜਾਣਾ ਹੈ?
ਖਾ ਕੇ
ਦੇ ਜਾਣਾ ਜਿਹੜਾ ਥਾਣੇ 'ਚ ਬੈਠਾ।
ਗੱਲਾਂ ਵੇਖ ਕਰਦੀ। ਮੈਂ ਤਾਂ ਕਹਿ ਰਿਹਾ ਉਹਦੇ ਭਾਈ ਹਵਾਲੇ ਕਰੂੰਗੀ ਤੈਨੂੰ, ਆਪਦਾ ਉੱਥੇ ਕੁੱਟਣ ਮਾਰਨ ਕੁਛ ਕਰਨ, ਮੇਰੇ ਗਲੋਂ ਗਲਾਵਾਂ ਲਹੂਗਾ, ਠੀਕ ਹੈ ਕਿ ਨਹੀਂ?
ਸਾਰੇ ਗਲੋਂ ਗਲਾਮ ਲਹਾਉਂਦੇ ਆ, ਕੋਈ ਨਹੀਂ ਸੋਚਦਾ।
ਤੂੰ ਸੋਚਿਆ ਨਹੀਂ, ਤੂੰ ਸੋਚਿਆ ਨਹੀਂ ਬੇਸ਼ਰਮੇ ਨਹੀਂ, ਮੇਰੇ ਨਾਲ ਉੱਠ ਕੇ ਮੈਨੂੰ ਸੁੱਤੀ ਪਈ ਨੂੰ ਛੱਡ ਗਈ। ਐ ਨਾ ਸੋਚਿਆ ਵੀ ਮੇਰੀ ਮਾਂ ਨੇ ਜੰਮੀ ਐ, ਪਾਲੀ ਐ, ਪਲੋਸੀ ਐ, ਕੀ ਉਹ ਸੋਚੂਗੀ?
ਨਾ ਕਦੇ ਮੇਰਾ ਵੀ ਦੁੱਖ ਬਹਿ ਕੇ ਸੁਣ ਲਓ ਫਿਰ।
ਹਾਂ,
ਸਾਰਿਆਂ ਨੂੰ ਆਪਦੀ ਇੱਜ਼ਤ ਦੀ ਆ, ਆਪਦੀ ਅਣਖ ਦੀ ਆ, ਆਪਦੀ ਆਪਦੀ ਬਣੀ ਆ, ਮੇਰੀ ਤਾਂ ਨਹੀਂ ਹੈਗੀ ਕਿਸੇ ਨੂੰ।
ਨਹੀਂ ਮੈਂ ਕਿਹੜਾ ਤੈਨੂੰ ਖੂਹ 'ਚ ਧੱਕਾ ਦਿੰਨੀ ਐ, ਤੈਨੂੰ ਮਾਰਦੀ ਐ।
ਚੱਲ ਠੀਕ ਹੈ, ਉਹ ਤਾਂ ਚੰਗਾ ਨਾ ਮੈਨੂੰ ਜ਼ਹਿਰ ਦੇ ਦੇ, ਪਰ ਮੈਂ ਉੱਥੇ ਨਹੀਂ ਜਾਣਾ। ਜੇ ਉਹ-
ਉੱਥੇ ਹੀ ਤੋਰਾਂਗੇ, ਬੇਸ਼ੱਕ ਉੱਥੇ ਜਾ ਕੇ ਪੀ ਲਈ ਜ਼ਹਿਰ। ਹਾਂ, ਜੱਬ ਨਿਬੜੂ ਪਰੇ ਤੇਰਾ। ਮੈਂ ਕਰਦੀ ਆ ਫੋਨ, ਤੂੰ ਐ ਲੋਟ ਨਹੀਂ ਆਉਂਦੀ। ਹਾਂ ਹੈਗੀ ਆ।
ਤੂੰ ਤਾਂ ਧੀਆ ਪੁੱਤਾਂ ਵਾਲੀ ਆ, ਤੂੰ ਤਾਂ ਸੋਚ ਲੈ।
ਮੈਂ ਕੀ ਸੋਚਾਂ, ਤੂੰ ਤਾਂ ਮੇਰੀ ਵੀ ਪੱਟੀ ਮੇਸ ਕਰਤੀ।
ਸ਼ਨੀ, ਉਹ ਸ਼ਨੀ, ਆਹ ਕੀ ਹਾਲਾਤ ਬਣਾ ਰੱਖਿਆ ਤੂੰ? ਕੀ ਹੋ ਗਿਆ ਤੈਨੂੰ? ਦੱਸ ਤਾਂ ਸਹੀ ਕੀ ਹੋ ਗਿਆ?
ਕੁਛ ਨਹੀਂ ਬਾਈ।
ਹਾਂ
ਕੀ ਦੱਸਾਂ ਜਗਦੇਵ ਬਾਈ ਤੈਨੂੰ,
ਦੱਸ
ਮੈਂ ਤੇ Kammo.
ਕੀ ਤੂੰ ਤੇ ਕੰਮ?
Kammo ਤੂੰ ਮੇਰੀ ਗੱਲ ਸੁਣ, ਕੀ ਗੱਲ ਹੋ ਗਈ? ਠੀਕ ਤਾਂ ਹੈ ਤੂੰ? ਹੈ ਕੀ ਗੱਲ ਹੈ, ਠੀਕ ਹੈ ਤੂੰ?
ਮੇਰੀ ਗੱਲ ਸੁਣ, ਜਲਦੀ ਪਾ ਕੱਪੜੇ ਬੈਗ 'ਚ, ਆਪਾਂ ਇੱਥੋਂ ਚੱਲਦੇ ਆਂ, ਜਲਦੀ ਚੱਲ।
ਭੱਜੇਗਾ ਕੁੜੀ ਲੈ ਕੇ, ਸ਼ਰਮ ਨਹੀਂ ਤੈਨੂੰ? ਤੁਰਨ ਜੋਗਾ ਵੀ ਨਹੀਂ ਛੱਡਣਾ ਤੈਨੂੰ, ਤੈਨੂੰ ਦੱਸਤੀ ਗੱਲ।
ਉਹ ਮੇਰੀ ਗੱਲ ਸੁਣ ਪਤੰਦਰਾ, ਹੁਣ ਬਹੁਤ ਟਾਈਮ ਹੋ ਗਿਆ, ਤੂੰ ਉਹਦਾ ਖਹਿੜਾ ਛੱਡ ਦੇ, ਉਹ ਵੀ ਆਪਦੇ ਘਰੇ ਵਧੀਆ ਵਿਆਹੀ ਗਈ। ਸਮਝ ਆ ਗਈ ਤੈਨੂੰ? ਮੈਂ ਤਾਂ ਤੈਨੂੰ ਇਹੀ ਰਾਏ ਦਿੰਦਾ ਭਰਾ ਬਣ ਕੇ, ਮੇਰੀ ਇਹੀ ਮਿੰਨਤ ਸੁਣ ਲਾ, ਹੁਣ ਤੂੰ ਉਹਦਾ ਖਹਿੜਾ ਜਮਾਂ ਛੱਡ ਦੇ, ਠੀਕ ਹੈ? ਤੂੰ ਦੇਖ ਆਪਦਾ ਹਾਲਾਤ ਦੇਖ, ਤੇਰੇ ਕੀ ਹਾਲਾਤ ਬਣ ਗਏ ਉਹਦੇ ਪਿੱਛੇ।
ਠੀਕ ਆ ਬਾਈ।
ਸਣੀ।
ਦੇਖ ਭਾਈ ਵਿੰਦਰ ਸਿਆਂ, ਆ ਬੈਠੀ ਐ ਤੇ ਬਹੁਤ ਸਮਝਾਤਾ, ਤੇ ਇਹਨੂੰ ਲੈ ਜਾ ਹੁਣ।
ਮੈਂ ਨਹੀਂ ਜਾਣਾ ਕਿਤੇ ਵੀ, ਮੈਂ ਨਹੀਂ ਜਾਣਾ।
ਲੈ ਤੂੰ ਕਿਵੇਂ ਨਹੀਂ ਜਾਣਾ?
ਇਹਦੇ ਘਰ ਵਾਲੀ ਹੈਗੀ ਆ, ਦੋ ਕੁੜੀਆਂ ਨੇ ਇਹਦੇ, ਇਹ ਤਾਂ ਪੁੱਛ, ਇਹ ਮੂੰਹ ਤੇ ਬੈਠਾ।
ਕੋਈ ਨਾ ਫਿਰ ਤੂੰ ਵੀ ਤਾਂ ਵਿਆਹੀ ਐ ਇਹਨੂੰ।
ਕੋਈ ਨਹੀਂ,
ਮੈਂ ਕਿਸੇ ਦਾ ਘਰ ਨਹੀਂ ਬਰਬਾਦ ਕਰਨਾ ਚਾਹੁੰਦੀ। ਨਾਲੇ ਉਹ ਕਿਹੜਾ ਬੰਦਾ ਜਿਹੜਾ ਉਹਦਾ ਧੀਆਂ ਦਾ ਨਹੀਂ ਬਣਿਆ।
ਮੈਂ ਤਾਂ ਇਹਨੂੰ ਲੈ ਜਾਂਦਾ ਜੀ, ਮੈਂ ਲੈ ਕੇ ਜਾਊਂ ਅੱਜ ਇਹਨੂੰ। ਆ ਮੇਰੀ ਵੀ ਹਿੰਡ ਆ ਹੁਣ।
ਤੇਰੇ ਨਾਲ ਜਾਣ ਨੂੰ ਨਾ ਮੈਂ ਮਰ ਜੂਗੀ, ਪਰ ਤੇਰੇ ਨਾਲ ਨਹੀਂ ਤੁਰਦੀ।
ਕੁੜੀਏ ਚੁੱਪ ਕਰਕੇ ਬਹਿ ਜਾ।
ਭੌਂਕੀ ਜਾਨੀ ਐ, ਵਗ ਜਾ ਚੁੱਪ ਕਰਕੇ।
ਪੰਜ ਰੁਪਈਆਂ ਦੀ ਦਿੱਤੀ ਆ ਮੈਂ ਵਿਚੋਲੇ ਨੂੰ, ਪੰਜ ਰੁਪਈਆਂ ਦੀ, ਸਮਝ ਗਈ ਨਾ?
ਚੱਲ ਭਾਈ ਕੋਈ ਗੱਲ ਨਹੀਂ, ਪੰਜ ਰੁਪਈਆਂ ਦੀ ਅਸਤਾ ਲਈ ਨਹੀਂ, ਵਿਚੋਲੇ ਨੇ ਲਈ ਐ। ਹੈਂ ਠੀਕ ਐ, ਜਾ ਤੂੰ। ਹਾਂ
ਇਦੋਂ ਤਾਂ ਚੰਗਾ ਤੂੰ ਹੀ ਲੈ ਲੈਂਦੀ,
ਅੱਛਾ, ਮੈਂ ਤੈਨੂੰ ਵੇਚਦੀ ਹੈਂ?
ਹੁਣ ਵੀ ਤਾਂ ਵੇਚਿਆ ਹੀ ਆ।
ਗੱਲ ਦੇਖ ਕੀ ਕਰਦੀ ਐ।
ਕੁੜੀਏ ਤੂੰ ਮਾੜਾ ਮੋਟਾ ਨਾ ਅਕਲ ਨੂੰ ਹੱਥ ਮਾਰ ਲਾ, ਨਾ ਸਾਡੀਆਂ ਨੀਵੀਆਂ ਪਵਾ।
ਚੁੱਪ ਕਰਕੇ ਮੇਰੇ ਨਾਲ ਤੁਰ ਪਾ, ਠੀਕ ਹੈ ਨਾ? ਵਧੀਆ ਰੱਖੂੰਗਾ, ਚੰਗੀ ਤਰ੍ਹਾਂ ਰੱਖੂੰਗਾ।
ਲੋੜ ਨਹੀਂ, ਪਹਿਲਾਂ ਵਾਲੀ ਤਾਂ ਸਾਂਭ ਲਾ, ਕੋਠੇ ਜਿੱਡੀਆਂ ਧੀਆਂ ਹੋਈਆਂ ਪਈਆਂ ਤੇਰੀਆਂ।
ਆ, ਬਸ ਬਸ, ਆਹ ਕੁੱਤੀ ਜ਼ਬਾਨ ਨੇ ਤੈ- ਤੇਥੋਂ ਆ ਕੰਮ ਕਰਵਾਇਆ, ਆਹ ਕੁੱਤੀ ਜ਼ਬਾਨ ਨੇ।
ਓਹੋ ਮੇਰੀ ਕੁੱਤੀ ਜਵਾਨ
ਨਹੀਂ ਤੂੰ ਉਹਦੀਆਂ ਧੀਆਂ ਤੋਂ ਕੀ ਲੈਣਾ ਹੈ? ਤੂੰ ਆਪਦਾ ਜਦੋਂ ਤੈਨੂੰ ਕਹਿੰਦਾ ਲਿਜਾਂਦਾ ਤੇ ਵਗ ਜਾ ਚੁੱਪ ਕਰਕੇ।
ਉਹਦੀਆਂ ਧੀਆਂ ਨਾ ਅਗਲਾ ਆਪ ਹੀ ਪਾਲੂਗਾ, ਤੈਨੂੰ ਧੀਆਂ ਤੱਕ ਪਹੁੰਚਣ ਦੀ ਲੋੜ ਨਹੀਂ।
ਨਾ। ਇਹ ਤਾਂ ਮਾੜਾ ਮੋਟਾ ਸੋਚ ਲਓ ਵੀ ਉਹ ਜਵਾਕੜੀਆਂ ਤੇ ਕੀ ਅਸਰ ਹੋਊਗਾ। ਸ਼ਰਾਬ ਪੀ ਕੇ ਇਹਨੂੰ ਇਹ ਨਹੀਂ ਪਤਾ ਲੱਗਦਾ ਇਹ ਬੋਲਦਾ ਕੀ ਹੈਗਾ ਕੀ ਨਹੀਂ। ਉਹਨਾਂ ਨੇ ਵੀ ਵਿਚਾਰੀਆਂ ਨੇ ਕੱਲ ਨੂੰ ਬਗਾਨੇ ਘਰੇ ਜਾਣਾਗਾ, ਜਦੋਂ ਪਿਓ ਹੀ ਇਹੋ ਜਿਹਾ ਹੋਊ, ਉਹਨੂੰ ਕੀ ਸਿੱਖਿਆ ਮਿਲੂ?
ਤੂੰ ਮੇਰੇ ਤੱਕ ਮਤਲਬ ਰੱਖ, ਮੇਰੀਆਂ ਕੁੜੀਆਂ ਤੱਕ ਨਾ ਪਹੁੰਚ, ਠੀਕ ਹੈ ਨਾ?
ਕੁੜੀਆਂ ਕੁੜੀਆਂ ਦਾ ਫਿਕਰ ਹੋਵੇ ਨਾ ਬੰਦਾ ਸਿਰੇ ਬੰਦਾ ਨਹੀਂ ਚੰਗਾ ਲੱਗਦਾ।
ਹਾਂ।
ਚੱਲ ਕੋਈ ਨਾ, ਐਂ ਤਾਂ ਜਿੰਨੀ ਗੱਲ ਵਧਾਉਂਗੇ ਉਨੀ ਵਧੀ ਜਾਊਗੀ। ਤੈਨੂੰ ਕਹਤਾ ਨਾ ਚੁੱਪ ਕਰਕੇ ਤੁਰ ਜਾ।
ਬਸ ਮਾਸੀ, ਹਲੇ ਵੀ ਤੂੰ ਇਹ ਗੱਲਾਂ ਬੋਲਦੀ ਆ?
ਹਾਂ, ਇਹੀ ਗੱਲਾਂ ਬੋਲੂ ਮੈਂ ਫੇਰ ਵੀ। ਆਏ ਨਹੀਂ ਫਿਰ ਉਹ ਵੇਲੇ ਪੂਰੇ ਹੁੰਦੇ, ਘਰ ਤਾਂ ਬੰਨਣਾ ਪਊ ਆਪਦਾ।
ਕਹਿੰਦੇ ਹੁੰਦੇ ਆ ਕਦੇ ਨੋਹਾਂ ਨੂੰ ਮਾਸ ਅਲੱਗ ਨਹੀਂ ਹੁੰਦਾ। ਮਾਂ ਦੇ ਢਿੱਡ ਦੀਆਂ ਆਂਦਰਾਂ ਹੁੰਦੀਆਂ ਨੇ ਨਾ ਜਿਹੜੀਆਂ, ਕਹਿੰਦੇ ਧੀ ਪੁੱਤ ਵੱਡਿਆ ਵੀ ਪਿਆ ਹੋਵੇ ਤਾਂ ਵੀ ਜਾਨ ਮਾਰਦੀਆਂ। ਪਰ ਇੱਥੇ ਮੇਰੀ ਮਾਂ ਮੇਰੀ ਮਾਂ ਮੈਨੂੰ ਖੁਦ ਖੂਹ 'ਚ ਧੱਕਾ ਦਿੰਦੀ ਆ ਵੀ ਜਾ ਪੁੱਤ ਮਰ ਜਾ ਜਾ ਕੇ।
ਨਾ ਇਹ ਮੈਂ ਤੈਨੂੰ ਖੂਚੇ ਧੱਕਾ ਦਿੰਨੀ ਆ? ਤੇਰੇ ਘਰ ਹੀ ਤੋਰਦੀ ਆ, ਵਿਆਹੀ ਆ ਤੈਨੂੰ ਉਹਦੇ ਨਾਲ।
ਗੱਲਾਂ ਵੇਖ ਕਰਦੀ, ਜਿਵੇਂ ਆਪਾਂ ਤਾਂ ਸਾਰੇ ਮਾੜਾ ਸੋਚਦੇ ਆ ਨਾ, ਇਹ ਕੱਲੀ ਆ ਚੰਗਾ ਸੋਚਣ ਨੂੰ।
ਚਲੋ ਚਲੋ, ਹੁਣ ਤੁਸੀਂ ਇਹਨੂੰ ਮੇਰੇ ਨਾਲ ਤੋਰੋ, ਠੀਕ ਹੈ ਨਾ?
ਤੁਹਾਨੂੰ ਮੈਂ ਇੱਕ ਗੱਲ
ਮੈਂ ਲੈ ਕੇ ਚੱਲਿਆ ਇਹਨੂੰ ਹੁਣ।
ਮਾਂ, ਪਰ ਇੱਕ ਗੱਲ ਮੈਂ ਤੈਨੂੰ ਕਹਿਨੀ ਆ, ਜਿਹੜੀ ਉਹ ਘਰੇ ਬੈਠੀ ਆ ਨਾ, ਉਹਦੀਆਂ ਬਦਅਸੀਸਾਂ ਨਾ ਤਾਂ ਤੈਨੂੰ ਸੁਖੀ ਵਸਣ ਦੇਣ ਤੇ ਨਾ ਮੈਨੂੰ।
ਚੱਲ ਕੁੜੀਏ।
ਹੁਣ ਸੋਚ ਲਾ।
ਨਹੀਂ ਉਹ ਮੇਰੀ ਗੱਲ ਸੁਣ ਲੈ, ਉਹਦਾ ਤੂੰ ਫਿਕਰ ਨਾ ਕਰ, ਆ ਬੈਠਾ, ਸਮਝ ਗਈ ਨਾ?
ਸੋਚ ਲਿਆ ਮੈਂ ਤਾਂ ਜਿਹੜਾ ਕੁਝ ਸੋਚਣਾ ਸੀ।
ਉਹਨੂੰ ਅੰਨ ਪਾਣੀ ਖਵਾਉਣ ਵਾਲਾ ਤੇ ਧੀਆਂ ਦੇ ਗਾਹਾਂ ਕਾਰਜ ਕਰਨ ਵਾਲਾ ਤੂੰ ਕੋਈ ਨੀ ਗੀ। ਚੱਲ ਖੜੀ ਹੋ ਜਾ,
ਮੈਂ ਲੈ ਕੇ ਚੱਲਿਆ ਜੀ ਇਹਨੂੰ, ਚੱਲ।
ਮਾਂ ਮੇਰੀ ਗੱਲ ਸੁਣ, ਮੈਂ ਨਹੀਂ ਜਾਣਾ ਇਹ
ਚੱਲ।
ਚੱਲ
ਬੰਦੇ ਨਾਲ, ਮੈਨੂੰ ਇਹ ਤਾਂ ਨਫ਼ਰਤ ਹੈਗੀ, ਮੈਂ ਨਹੀਂ ਜਾਣਾ।
ਖੜੀ ਹੋ।
ਚੱਲ।
ਜਾਂਦੀ ਨਹੀਂ ਇਹ, ਦੀਂਦੀ ਐ ਹਜੇ ਵੀ ਇਹਦਾ ਹਕਾਰ ਢਾਲਾ ਨਹੀਂ ਹੁੰਦਾ।
ਇਹਦਾ ਹਕਾਰ ਕਿੱਥੇ ਢਾਲਾ ਹੁੰਦਾ? ਇਹਨੂੰ ਤਾਂ ਉਹੀ ਭੂਤ ਸਵਾਰ ਹੋਇਆ ਪਿਆ, ਉਹੀ ਮਲੰਗ ਦੀਂਦਾ ਇਹਨੂੰ।
ਕੋਈ ਨਾ ਫਿਰ ਏਦੂ ਬਾਅਦ ਆਪਾਂ ਵੀ ਨੀ ਇਹਦੀ ਮੇਰ ਕਰਾਉਂਦੀਆਂ, ਖਾਣ ਦੇ ਧੱਕੇ ਜਿਵੇਂ ਖਾਂਦੀ ਐ।
ਹੁਣ ਮੇਰ ਕਰਾਉਂਦੀ ਰਹਿ ਜਾਂਗੇ। ਬਥੇਰੀ ਇਹਦੀ ਮੇਰ ਕਰਾਉਂਦੀ ਸੀ ਮੈਂ ਤਾਂ, ਬਥੇਰਾ ਇਹਦੇ ਬਾਰੇ ਸੋਚਿਆ ਸੀ। ਜਦੋਂ ਇਹਨੇ ਨਹੀਂ ਮੇਰੇ ਬਾਰੇ ਸੋਚਿਆ, ਸਾਰੇ ਪਿੰਡ 'ਚ ਬਦਨਾਮੀ ਕਰਾਤੀ ਮੇਰੀ।
ਸਹੀ ਗੱਲ ਐ ਭਾਈ, ਇਹਨੇ ਤਾਂ ਮੇਰੇ ਵੀ ਹੱਥ ਖੜੇ ਕਰਾਤੇ। ਏਦੂ ਬਾਅਦ ਮੈਂ ਤਾਂ ਨਾ ਕਿਸੇ ਦਾ ਰਿਸ਼ਤਾ ਕਰਾਉਂਗੀ ਇਹੋ ਜਿਹਾ ਜਿਹੜਾ ਮੇਰੇ ਗਾਲੀ ਪੈ ਜੇ।
ਚਲ ਠੀਕ ਹੈ ਬੰਤੋ, ਜਿਹੜਾ ਕੁਝ ਹੋਣਾ ਸੀ ਹੋ ਗਿਆ, ਜਾਣ ਦੇ ਹੁਣ, ਰਹਿਣ ਦੇ ਇਹਨੂੰ ਆਪਦੇ ਘਰੇ ਉੱਥੇ। ਹੁਣ ਤੂੰ ਗੇੜਾ ਮਾਰਿਆ ਹੀ ਉਹਦੇ ਕੋਲੇ।
ਕੋਈ ਨਾ ਮੈਂ ਜਾਊਂਗੀ, ਮੈਂ ਦੇਖੂ ਹੁਣ ਇਹਦੀ, ਨਾਲੇ ਮੈਂ ਇੱਕ ਨਹੀਂ ਸੁਣਦੀ। ਚੱਲ ਤੂੰ ਉੱਧਰ ਬੈਠ ਜਾ ਕੇ ਪੀ ਪਾਣੀ ਧਾਣੀ, ਲਹੀ ਗਲੋਂ ਬਲਾ।
ਨਹੀਂ ਯਾਰ, ਜਿਹੜੇ ਹਿਸਾਬ ਨਾਲ ਇਹਦੇ ਹਾਲਾਤ ਹੋਏ ਪਏ ਨਾ, ਇਹ ਇਕੱਲਾ ਛੱਡਣ ਵਾਲਾ ਹੈ ਨਹੀਂ। ਜਿਹੜੇ ਹਿਸਾਬ ਨਾਲ ਇਹ ਦੱਸੀ ਨਾ ਵੀ ਮੈਨੂੰ ਪੁਲਿਸ ਨੇ ਕੁੱਟਿਆ, ਐਂ ਕਰਿਆ ਐਂ ਕਰਿਆ, ਕਿਸੇ ਦਾ ਮਾਂ ਦਾ ਪੁੱਤ ਮਰ ਜੂਗਾ ਯਾਰ। ਚੱਲ ਦੇਖੀਏ ਕਿਤੇ ਕੁਛ ਕਰ ਹੀ ਨਾ ਲਵੇ।
ਬਹੁਤ ਜਲੀਲ ਹੋਣ ਲੱਗੇ ਹੁਣ। ਹੁਣ ਨਹੀਂ, ਹੁਣ ਤਾਂ ਜ਼ਿੰਦਗੀ ਦਾ ਇੱਕ ਪਾਸਾ ਹੀ ਕਰਨਾ ਪਊਗਾ। ਜੇ Kammo ਮੇਰੀ ਜ਼ਿੰਦਗੀ 'ਚ ਤੂੰ ਨਹੀਂ ਨਾ, ਤਾਂ ਕੁਛ ਵੀ ਨਹੀਂ।
ਹਣੀ ਓਏ, ਉਹ ਕਮਲਿਆ ਬੰਦਿਆ, ਕੀ ਕਰੀ ਨਾ? ਚੱਲ, ਤੇਰੇ ਮਾਂ ਪਿਓ ਨੇ ਤੈਨੂੰ ਐਡਾ ਤਬਾਹ ਕਰਕੇ ਕਰਿਆ ਵੀ ਤੂੰ ਇੱਕ ਕੁੜੀ ਪਿੱਛੇ ਮਰ ਜਾਏ?
ਬਾਈ, ਮੇਰੇ ਕੋਲੇ ਕੋਈ ਹੱਲ ਨਹੀਂ, ਮੈਨੂੰ ਤੂੰ ਹੱਲ ਦੱਸ ਬਾਈ, ਮੈਂ ਕੀ ਕਰਾਂ?
ਮੇਰੀ ਗੱਲ ਸੁਣ, ਹੱਲ ਕਿਉਂ ਨਹੀਂ? ਠੀਕ ਹੈ, ਇੱਕ ਕੁੜੀ ਪਿੱਛੇ ਮਰਨ ਲੱਗਿਆ ਤੂੰ?
ਬਾਈ, ਕੁੜੀ ਨਹੀਂ, ਮੇਰੀ ਜ਼ਿੰਦਗੀ ਹੈ ਬਾਈ ਉਹ ਉਹਦੀ
ਮੈਂ ਤੈਨੂੰ ਮੇਰੀ ਗੱਲ ਸੁਣ, ਹੁਣ ਤੂੰ ਸਾਰੀ ਉਮਰ ਉਹਦੇ ਪਿੱਛੇ ਗਾ ਲਈ ਨਾ, ਹੁਣ ਜੇ ਮੇਰੀ ਇੱਕ ਗੱਲ ਮੰਨੇਗਾ, ਠੀਕ ਆ, ਹੱਥ ਬੰਨ੍ਹ ਕੇ ਬੇਨਤੀ ਕਰਦਾ ਤੈਨੂੰ ਇੱਕ, ਠੀਕ ਆ, ਮੇਰੇ ਕੋਲ ਇੱਕ ਰਿਸ਼ਤਾ ਹੈਗਾ, ਤੈਨੂੰ ਰਿਸ਼ਤਾ ਕਰਾ ਦੇਣਾ, ਬਾਈ ਬਣ ਕੇ ਉਹਨੂੰ ਦਿਲ ਚੋਂ ਕੱਢ ਦੇ, ਠੀਕ ਹੈ? ਆ ਕੀ ਕਰਨ ਲੱਗਿਆ ਸੀਗਾ? ਤੇਰੇ ਮਾਂ ਪਿਓ ਨੇ ਤੈਨੂੰ ਐਡਾ ਇਸ ਕਰਕੇ ਕਰਿਆ ਸੀ ਵੀ ਤੂੰ ਕੁੜੀ ਦੇ ਪਿੱਛੇ ਮਰ ਜਾ ਕਿ ਨਹੀਂ?
ਬਾਈ, ਮੈਨੂੰ Kammo ਚਾਹੀਦੀ ਆ।
ਮੇਰੀ ਗੱਲ ਸੁਣ Sunny, ਕਮਲਾ ਨਹੀਂ ਬਣੀਦਾ ਹੁੰਦਾ, ਸਿਆਣੀ ਗੱਲ ਕਰੀਦੀ ਹੁੰਦੀ ਹੈ। ਜਿਹੜੀ ਗੱਲ ਮੈਂ ਤੈਨੂੰ ਕਰਨ ਲੱਗਾ ਨਾ ਤੇਰੇ ਨਾਲ, ਉਹ ਸੁਣ ਪਹਿਲਾਂ ਤਾਂ ਮੇਰੀ, ਠੀਕ ਹੈ? ਤੂੰ ਮੇਰੀ ਗੱਲ ਸੁਣ, ਇੱਕ ਬਹੁਤ ਹੀ ਵਧੀਆ ਕੁੜੀ ਹੈ, ਠੀਕ ਹੈ? ਤੇਰਾ ਘਰ ਵੀ ਸੰਭਾਲੂ, ਸਾਰਾ ਕੁਝ ਕਰੂਗੀ। ਮੈਂ ਤੈਨੂੰ ਰਿਸ਼ਤਾ ਕਰਾ ਦੇਣਾ, ਮੇਰੀ ਇਹੀ ਗੱਲ ਮੰਨ ਲਾ, ਠੀਕ ਹੈ? ਇੱਕ ਇਨਸਾਨ ਪਿੱਛੇ ਜ਼ਿੰਦਗੀ ਨਹੀਂ ਖਤਮ ਹੋ ਜਾਂਦੀ। ਆਪਦਾ ਘਰ ਵਸਾ, ਜ਼ਿੰਦਗੀ ਦੁਬਾਰੇ ਜਿਉਣ ਸਿੱਖ।
ਨਹੀਂ ਬਾਈ, ਨਹੀਂ ਬਾਈ, ਮੈਨੂੰ ਸਿਰਫ Kammo ਚਾਹੀਦੀ ਆ ਬਾਈ।
Kammo, ਠੀਕ ਹੈ, ਉਹ ਹੁਣ ਦੋ ਵਾਰੀ ਵਿਆਹੀ ਗਈ, ਉਹਨੂੰ ਆਪਦਾ ਘਰ ਵਸਾ ਲੈਣ ਦੇ, ਤੂੰ ਵੀ ਆਪਦਾ ਘਰ ਵਸਾ।
ਨਹੀਂ ਬਾਈ, ਉਹ ਮੇਰੇ ਕੋਲੇ ਸਾਰਾ ਕੁਝ ਛੱਡ ਕੇ ਆ ਗਈ ਸੀ ਬਾਈ।
ਸਾਰਾ ਕੁਝ ਛੱਡ ਕੇ ਆ ਗਈ ਸੀ ਉਦੋਂ ਆਈ ਜਦੋਂ ਉਹਨੇ ਦੋ ਵਾਰੀ ਵਿਆਹ ਕਰਾ ਲਿਆ, ਠੀਕ ਹੈ? ਪਹਿਲਾਂ ਤਾਂ ਤੂੰ ਉਹਨੂੰ ਦਿਸਿਆ ਨਹੀਂ।
ਬਾਈ, ਦਿਸਦਾ ਸੀ ਮੈਨੂੰ, Kammo ਨੇ ਸਾਰਾ ਕੁਝ ਦੱਸਤਾ ਸੀ ਬਾਈ। ਉਹਦੀ ਮਾਂ ਨੇ ਨਾ ਇੰਨਾ ਅਤਿਆਚਾਰ ਕੀਤਾ, ਇੰਨਾ ਜ਼ੁਲਮ ਕੀਤਾ ਬਾਈ ਉਹਦੇ ਤੇ।
ਮੈਂ ਤਾਂ ਬਈ ਇਕੱਲਾ ਤੜਫਦਾ ਸੀ, ਉਹਨੇ ਮੇਰੇ ਲਈ ਐਡੇ ਐਡੇ ਜ਼ੁਲਮ ਸਹੇ ਆ ਬਈ। ਤੂੰ ਆਪ ਸੋਚ, ਮੈਂ ਕਿਵੇਂ ਕੰਮੋ ਨੂੰ ਧੋਖਾ ਦੇ ਦਿਆਂ, ਕਿਵੇਂ ਮੈਂ ਹੋਰ ਵਿਆਹ ਕਰਾ ਲਾਂ ਬਈ।
ਮੇਰੀ ਗੱਲ ਸੁਣ Sunny, ਕੁਛ ਨਹੀਂ ਵਿਗੜਿਆ, ਠੀਕ ਹੈ? ਕੁਛ ਵੀ ਹੋ ਗਿਆ ਤੇਰੀ ਜ਼ਿੰਦਗੀ 'ਚ, ਠੀਕ ਹੈ, ਉਹ ਜ਼ਿੰਦਗੀ ਤੈਨੂੰ ਖਤਮ ਕਰਨੀ ਪਊ, ਨਵੀਂ ਜ਼ਿੰਦਗੀ ਜਿਉਣੀ ਪਊ। ਜੇ ਮੇਰੀ ਗੱਲ ਮੰਨਦਾ, ਜੇ ਮੇਰਾ ਭਰਾ ਹੈਗਾ ਤਾਂ, ਜੇ ਮੇਰਾ ਦੋਸਤ ਹੈਗਾ ਤਾਂ।
ਬਈ ਮੈਨੂੰ ਇਕੱਲਾ ਛੱਡ ਦੇ ਬਈ।
ਤੈਨੂੰ ਕੱਲਾ ਛੱਡ ਦੇ? ਕਮਲਿਆ ਬੰਦਿਆ, ਜੇ ਮੈਂ ਇੱਕ ਮਿੰਟ ਵੀ ਲੇਟ ਹੋ ਜਾਂਦਾ, ਤੂੰ ਤਾਂ ਉਹੀ ਕੰਮ ਕਰਤਾ ਸੀ ਨਾ, ਠੀਕ ਹੈ? ਉਹ ਕੰਮੋਂ ਦਾ ਕੀ ਜਾਂਦਾ, ਤੂੰ ਆਪਦੀ ਜਾਨ ਗਵਾ ਬੈਂਦਾ।
ਬਈ ਮੈਂ ਇਹ ਜਾਣਦਾ ਕਰਨਾ ਵੀ ਕੀ ਆ ਕੰਮੋਂ ਬਿਨਾਂ। ਕੰਮੋਂ ਦਾ ਕਰਕੇ ਤਾਂ ਸ਼ਾਇਦ ਮੈਂ ਜ਼ਿੰਦਗੀ ਇੰਨੀ ਕੁ ਜਿਉਂ ਰਿਹਾ, ਨਹੀਂ ਤਾਂ ਅੱਜ ਨੂੰ ਕਿੱਦੇ ਦਾ ਆਪਣੇ ਆਪ ਨੂੰ ਖਤਮ ਕਰ ਲੈਂਦਾ ਮੈਂ।
ਕਮਲਿਆ, ਐ ਨਹੀਂ ਜ਼ਿੰਦਗੀਆਂ ਖਤਮ ਹੁੰਦੀਆਂ ਹੁੰਦੀਆਂ। ਜਦੋਂ ਕੋਈ ਨਵਾਂ ਆ ਗਿਆ ਨਾ ਤੇਰੀ ਜ਼ਿੰਦਗੀ 'ਚ, ਮੋੜ ਪਿਆ ਤੇਰੀ ਜ਼ਿੰਦਗੀ ਨੂੰ, ਠੀਕ ਹੈ, ਉਹਨੇ ਤੈਨੂੰ ਪਿਆਰ ਕਰਿਆ, ਠੀਕ ਹੈ, ਤੂੰ ਕੱਲਾ, ਤੈਨੂੰ ਤਾਂ ਹੀ ਐਂ ਲੱਗ ਜਾਂਦਾ। ਜਦੋਂ ਉਹਨੂੰ ਤੈਨੂੰ ਪਿਆਰ ਕਰਿਆ, ਠੀਕ ਹੈ, ਤੇਰੇ ਨਾਲ ਰਿਹਾ, ਟਾਈਮ ਸਪੈਂਡ ਕਰਿਆ ਤੇਰੇ ਨਾਲ, ਠੀਕ ਹੈ, ਤਾਂ ਤੇਰੀ ਜ਼ਿੰਦਗੀ ਆਟੋਮੈਟਿਕ ਹੀ ਬਦਲ ਦੇਣੀ ਆ, ਠੀਕ ਹੈ? ਮੈਂ ਹੁਣ ਕੁੜੀ ਵਾਲ ਨਾਲ ਗੱਲ ਕਰ ਦਾਂਗਾ, ਠੀਕ ਹੈ, ਤੇ ਮੈਂ ਤੈਨੂੰ ਕੱਲਾ ਨਹੀਂ ਛੱਡ ਸਕਦਾ। ਤੂੰ ਮੇਰੇ ਨਾਲ ਚੱਲ, ਆਪਾਂ ਉੱਥੇ ਆਪਣੀ ਬੈਠ ਕੇ ਪਾਵਾਂਗੇ। ਇੱਕ ਵਾਰੀ ਬਾਈ ਬਣ ਕੇ ਮੇਰੀ ਗੱਲ ਮੰਨ ਕੇ ਦੇਖ Sunny, ਇੱਕ ਵਾਰੀ ਉਹਨੂੰ ਦਿਲ ਚੋਂ ਕੱਢ ਕੇ ਦੇਖ, ਨਵੀਂ ਜ਼ਿੰਦਗੀ ਜਿਉਂ ਕੇ ਦੇਖ, ਠੀਕ ਹੈ? ਆ ਜਾ, ਤੂੰ ਮੇਰੇ ਨਾਲ ਚੱਲ।